ਇਹਨਾਂ ਨੇ ਕਿਹਾ ਵੀ 2022 ਤੋਂ ਜੋ ਕੰਮ ਚੱਲ ਰਿਹਾ ਭਾਵੇਂ ਉਹ ਕੰਪਲੀਟ ਹੋ ਚੁੱਕਾ, ਭਾਵੇਂ ਉਸ ਕੰਪਲੀਟ ਹੋਏ ਨੂੰ ਸਾਲ ਹੋ ਗਿਆ ਤੇ ਭਾਵੇਂ ਉਹ ਅੱਧ ਵਿਚਾਲੇ ਚੱਲ ਰਿਹਾ, ਸਾਰਿਆਂ ਦੇ ਹੀ ਪੱਥਰ ਲਾਉਣੇ ਆ। ਹੁਣ ਮੈਂ ਰੂਮ ਪਾਇਆ, ਰੂਮ ਮੈਂ 2022 ਚ ਸ਼ੁਰੂ ਕੀਤਾ ਸੀ, 23 ਚ ਮੈਂ ਖਤਮ ਕਰ ਲਿਆ, ਕਲਾਸਾਂ ਵੀ ਉਹਦੇ ਵਿੱਚ ਲੱਗ ਰਹੀਆਂ, ਸਭ ਕੁਝ ਚੱਲ ਰਿਹਾ। ਉਹਨਾਂ ਦੇ ਉਦਘਾਟਨ ਦਾ ਕੋਈ ਮਤਲਬ ਨਹੀਂ। ਉਦਘਾਟਨ ਜਾਂ ਤਾਂ ਨੀਂਹ ਰੱਖਣ ਵੇਲੇ ਹੁੰਦਾ ਜਾਂ ਕਿਸੇ ਕੋਈ ਜਿਹੜੀ ਚੀਜ਼ ਤਿਆਰ ਹੋ ਗਈ ਉਦੋਂ ਹੁੰਦਾ। ਜੇਕਰ ਮੰਨ ਲਓ ਇੱਕ ਸਕੂਲ ਦੇ ਵਿੱਚ ਤਿੰਨ ਤਰ੍ਹਾਂ ਦੇ ਕੰਮ ਚੱਲ ਰਹੇ ਆ, ਕੋਈ ਰੂਮ ਬਣਿਆ, ਕੋਈ ਟਾਇਲਟ ਬਣਾਈ ਗਈ ਹੈ ਬੱਚਿਆਂ ਵਾਸਤੇ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚਾਰ ਦੀਵਾਰੀ ਦੀ ਗ੍ਰਾਂਟ ਆਈ ਹੈ, ਤਾਂ ਜੇਕਰ ਉਹ ਤਿੰਨ ਕੰਮ ਹੋਏ ਆ ਕਿਸੇ ਸਕੂਲ ਦੇ ਵਿੱਚ ਤਾਂ ਤਿੰਨ ਅਲੱਗ-ਅਲੱਗ ਨੀਂਹ ਪੱਥਰ ਰੱਖੇ ਜਾਣਗੇ ਔਰ ਤਿੰਨਾਂ ਦੀ ਭਾਵੇਂ ਉਹ ਇੱਕ ਦਿਨ ਹੀ ਰੱਖੇ ਜਾਣਗੇ ਉਹ, ਪਰ ਉਹ ਤਿੰਨਾਂ ਦੀ ਅਲੱਗ-ਅਲੱਗ ਜਿਹੜੀ ਇਨੈਗੋਰੇਸ਼ਨ ਯਾਨੀ ਕਿ ਕੀਤੀ ਜਾਊਗੀ ਸ਼ੁਰੂਆਤ। ਤੇ ਲਗਭਗ 5000 ਰੁਪਈਆ ਉਹ ਪੱਥਰ ਲਈ ਸਰਕਾਰ ਨੇ ਇੱਕ ਪੱਥਰ ਲਈ ਦੇਣਾ ਹੈਗਾ।
ਮਤਲਬ ਜੇ ਮੰਨ ਲਓ ਇੱਕ ਸਕੂਲ 'ਚ ਟਾਇਲਟ ਹੈ ਕਿ ਮਤਲਬ ਕਮਰਾ ਹੈ, ਇੱਕ ਕੋਈ ਚਾਰ ਦੀਵਾਰੀ ਹੈ, ਤਿੰਨ ਨੀਂਹ ਪੱਥਰ ਹੋ ਗਏ, 15 5000 ਦੀ ਜਗ੍ਹਾ 15,000 ਲੱਗੂ। ਉਹ ਤੇ ਹੀ ਨਹੀਂ ਦੋ ਸ਼ਬਦ ਹੋਰ ਪਾ ਦੇਣੇ ਵੀ ਇੱਥੇ ਚਾਰ ਦੀਵਾਰੀ ਤੇ ਇਹਦੇ ਤੇ ਪੈਸੇ ਲਗਾਏ ਗਏ, ਮਤਲਬ ਫਾਲਤੂ ਖਰਚਾ ਇੱਧਰ ਵੀ ਆ ਗਿਆ।
ਹਾਂ, ਅਧਿਆਪਕ ਦਾ ਕੰਮ ਹੈ ਜਾਂ ਸਕੂਲ ਮੁਖੀ ਦਾ ਕੰਮ ਹੈ, ਉਹ ਕਿਸੇ ਦੀ ਆਓ ਭਗਤ ਕਰਨਾ ਨਹੀਂ ਹੈਗਾ। ਉਹ ਕਿਸੇ ਰਾਜਨੀਤਿਕ ਆਗੂ ਦੇ ਅੱਗੇ ਜਿਹੜਾ ਹੈਗਾ ਉਹ ਫੁੱਲਾਂ ਦੇ ਹਾਰ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਕੂਲ ਦੇ ਵਿੱਚ ਜਿਹੜੀਆਂ ਕਰਨੀਆਂ, ਇਹ ਸਾਡੀ ਸਮਝ ਦੇ ਅਨੁਸਾਰ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਹੈ।
ਸਕੂਲ ਮੁਖੀਆਂ ਟੀਚਰਾਂ ਨੂੰ ਕੰਮ ਛੁਡਾ ਕੇ ਜਿਸ ਦਿਨ ਲੀਡਰ ਆਵੇਗਾ ਉਹਦੀ ਆਓ ਭਗਤ ਤੇ ਲਗਾਇਆ ਗਿਆ।
ਜਿਸ ਦਿਨ ਦੀ ਗੱਲ ਨਹੀਂ ਹੈ ਵੀ ਉਸ ਦਿਨ ਦੀ ਗੱਲ ਹੈ। ਜੇ ਮੰਨ ਲਓ ਮੈਨੂੰ ਪਤਾ ਲੱਗਦਾ ਵੀ ਕੱਲ੍ਹ ਨੂੰ ਮੇਰੇ ਸਕੂਲ ਦੇ ਵਿੱਚ ਜਾਂ ਹਫ਼ਤੇ ਨੂੰ ਮੇਰੇ ਸਕੂਲ ਦੇ ਵਿੱਚ ਕਿਸੇ ਰਾਜਨੀਤਿਕ ਆਗੂ ਨੇ ਆਉਣਾ, ਸਿੱਖਿਆ ਮੰਤਰੀ ਨੇ ਆਉਣਾ, ਮੁੱਖ ਮੰਤਰੀ ਨੇ ਆਉਣਾ, ਤਾਂ ਮੈਨੂੰ ਉਸ ਲਈ ਘੱਟੋ ਘੱਟ 8-10 ਦਿਨ ਚਾਹੀਦੇ ਆ ਤਿਆਰੀ ਲਈ। ਇਸ ਸਮੇਂ ਦੇ ਦਰਮਿਆਨ ਲਗਭਗ 20 ਕਰੋੜ ਰੁਪਈਆ ਜਿਹੜਾ ਅਫੀਸ਼ੀਅਲ ਖਰਚਿਆ ਜਾਣਾ, ਅਫੀਸ਼ੀਅਲ ਤੋਂ ਭਾਵ ਸਰਕਾਰ ਨੇ ਜਿਹੜਾ ਦੇਣਾ। ਪਰ ਕਈ ਵਾਰੀ ਇਹ ਹੁੰਦਾ ਵੀ ਮੰਨ ਲਓ ਹਾਈ ਸਕੂਲ ਨੂੰ 10,000 ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਸੈਕੰਡਰੀ ਸਕੂਲ ਨੂੰ 20,000 ਦੀ ਗੱਲ ਕੀਤੀ ਜਾ ਰਹੀ ਹੈ। ਮੰਨ ਲਓ ਇੱਕ ਪ੍ਰਾਇਮਰੀ ਸਕੂਲ ਹੈ, ਉਹਨੂੰ 5,000 ਦਿੱਤਾ ਜਾ ਰਿਹਾ, ਉੱਥੇ ਵੀ 200 ਗਿਣਤੀ ਆ ਸਕਦੀ ਹੈ ਤੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਵੀ 200 ਗਿਣਤੀ ਆ ਸਕਦੀ ਹੈ ਪੇਰੈਂਟਸ ਦੀ ਜਾਂ ਓਵਰਆਲ ਜਿਹੜੀ ਗਿਣਤੀ ਹੈਗੀ ਹੈ ਜਿਹੜੀ ਤੇ ਉਹ 200 ਦੀ ਗਿਣਤੀ, ਇਹ ਵਿਤਕਰਾ ਕਿਉਂ?
ਨਾਲ ਵੀ ਆ ਜਾਂਦੇ ਲੀਡਰ ਦੇ।
ਜਿਹੜਾ ਅਫੀਸ਼ੀਅਲੀ 20 ਕਰੋੜ ਜਿਹੜਾ ਖਰਚ ਹੋਣਾ, ਮੈਂ ਇਹ ਗੱਲ ਕਹਿਣਾ ਵੀ ਜਿਹੜਾ ਬਾਕੀ ਕੋਈ 15-20 ਕਰੋੜ ਅਧਿਆਪਕਾਂ ਨੂੰ ਆਪਦੀਆਂ ਜੇਬਾਂ ਦੇ ਵਿੱਚੋਂ ਜਾਂ ਹੋਰ ਕਿਸੇ ਫੰਡਾਂ ਦੇ ਵਿੱਚੋਂ ਐਡਜਸਟ ਕਰਨਾ ਪੈਣਾ। ਅਧਿਆਪਕ ਜਾਂ ਜਿਹੜੇ ਸਕੂਲ ਮੁਖੀ ਆ ਉਹ ਇਵੈਂਟ ਮੈਨੇਜਰ ਨਹੀਂ ਹੈਗੇ। ਇਹ ਜਿਹੜਾ ਕੰਮ ਹੈ ਕਿਸੇ ਇਵੈਂਟ ਮੈਨੇਜਰ ਨੂੰ ਦੇ ਦੇਣ, ਉਹ ਇਵੈਂਟ ਮੈਨੇਜਰ ਆਪਦੀ ਪੇਮੈਂਟ ਲੈਣ ਤੇ ਰਾਜਨੇਤਾਵਾਂ ਨੂੰ ਖੁਸ਼ ਕਰ ਦੇਣ। ਸਾਡੇ ਵੱਲੋਂ ਸਾਡਾ ਜਿਹੜਾ ਕੰਮ ਹੈ ਸਕੂਲ ਮੁਖੀਆਂ ਦਾ ਜਾਂ ਅਧਿਆਪਕਾਂ ਦਾ, ਉਹ ਕੰਮ ਕਰਨ ਦਿੱਤਾ ਜਾਣਾ ਚਾਹੀਦਾ ਸਰ।
ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਨੀਂਹ ਪੱਥਰ ਦੇ ਉੱਤੇ ਮਜ਼ਦੂਰਾਂ ਦੇ ਜਿਹੜੇ ਉੱਥੇ ਕੰਮ ਕਰਨ ਵਾਲੇ ਲੋਕ ਹੋਣਗੇ ਉਹਨਾਂ ਦੇ ਨਾਂ ਲਿਖਾਂਗੇ। ਪਰ ਇਹ ਹੁਣ ਜਿਹੜੇ ਹਦਾਇਤਾਂ ਆਉਣਗੀਆਂ, ਇਹ ਗੱਲ ਕਨਫਰਮ ਆ, ਉੱਥੇ ਮਜ਼ਦੂਰਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਮੁੱਖ ਮੰਤਰੀ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਜਿਹੜੀਆਂ ਸਕੂਲ ਮੈਨੇਜਮੈਂਟ ਕਮੇਟੀਆਂ, ਇਹਦੇ ਵਿੱਚ MLA ਦਾ ਨੁਮਾਇੰਦਾ ਸ਼ਾਮਲ ਕਰਨਾ। MLA ਦੇ ਨੁਮਾਇੰਦੇ ਦਾ ਇਸ ਕਮੇਟੀ ਦੇ ਵਿੱਚ ਕੋਈ ਮਤਲਬ ਨਹੀਂ। ਉਹ MLA ਦਾ ਨੁਮਾਇੰਦਾ ਕਿਉਂ ਸ਼ਾਮਲ ਕਰਨ ਦੀ ਲੋੜ ਹੈ ਜਦੋਂ ਪੰਚਾਇਤ ਦਾ ਨੁਮਾਇੰਦਾ ਹੈਗਾ, ਕੋਈ ਸਮਾਜਿਕ ਵਰਕਰ ਸ਼ਾਮਲ ਹੈਗਾ, ਕੋਈ ਐਜੂਕੇਸ਼ਨ ਮਾਹਿਰ ਸ਼ਾਮਲ ਹੈ? ਤਾਂ ਇਹ ਜਿਹੜੀ ਗੱਲ ਹੈ ਵੀ MLA ਦਾ ਨੁਮਾਇੰਦਾ ਅਸੀਂ ਸਕੂਲ ਮੈਨੇਜਮੈਂਟ ਕਮੇਟੀਆਂ ਸ਼ਾਮਲ ਕਰਾਉਣਾ, ਇਹ ਵੀ ਉਸੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਰਾਜਨੀਤਿਕ ਦਖਲਅੰਦਾਜ਼ੀ ਦਾ ਹੀ ਇੱਕ ਪਾਰਟ ਹੈ। ਪੰਜਾਬ ਸਰਕਾਰ ਪੰਜਾਬ ਦੀ ਆਪਣੀ ਸਿੱਖਿਆ ਨੀਤੀ ਬਣਾਵੇ, ਇਹ ਕੇਂਦਰ ਦੀ ਸਿੱਖਿਆ ਨੀਤੀ ਨੂੰ ਸਿੱਧੇ ਰੂਪ 'ਚ ਲਾਗੂ ਕਰ ਰਹੀ ਹੈ ਔਰ ਲਗਾਤਾਰ PM ਸ਼੍ਰੀ ਤੇ SOE school ਦੇ ਜਿਹੜੇ ਨਵੇਂ ਮਾਡਲ ਲੈ ਕੇ ਆ ਰਹੀ ਹੈ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੂਲਾਂ ਨੂੰ ਲੈਟਰ ਕੱਢੇ ਗਏ ਹੈ ਕਿ ਹੁਣ ਸਕੂਲਾਂ ਵਿੱਚ ਚੱਲ ਰਹੇ ਕੰਮ ਜਾਂ ਹੋ ਚੁੱਕੇ ਕੰਮ ਜਾਂ ਜਿਨ੍ਹਾਂ ਦਾ ਨੀਂਹ ਪੱਥਰ ਰੱਖਣਾ, ਉਹਨਾਂ ਦੀਆਂ ਤਿਆਰੀਆਂ ਕਰ ਲਓ। ਹੁਣ ਤੁਹਾਡੇ ਕੋਲੇ ਮੁੱਖ ਮੰਤਰੀ, ਮੰਤਰੀ, MLA, mayor, chairman ਕੋਈ ਵੀ ਆਵੇਗਾ ਤੇ ਉਹ ਤੁਹਾਡੇ ਸਕੂਲ ਦਾ ਮੁੱਖ ਮਹਿਮਾਨ ਹੋਵੇਗਾ, ਉਹ ਤੁਹਾਡੇ ਸਕੂਲ 'ਚ ਨੀਂਹ ਪੱਥਰ ਰੱਖੇਗਾ, ਨੀਂਹ ਪੱਥਰ ਤੋਂ ਪਰਦਾ ਹਟਾਵੇਗਾ ਤੇ ਉਹਦੀ ਆਓ ਭਗਤ ਕਰਨੀ ਹੈ। ਸਪੈਸ਼ਲ ਲੈਟਰ ਕੱਢੇ ਗਏ ਆ, ਸਪੈਸ਼ਲ ਇਹਨਾਂ ਚੀਜ਼ਾਂ ਲਈ ਇੱਕ ਪ੍ਰੋਗਰਾਮ ਦਿੱਤਾ ਗਿਆ। ਲਗਭਗ 6600 ਦੇ ਜਿਹੜੇ ਕਰੀਬ ਇਹ ਕੰਮ ਜਿਹੜੇ ਆ ਹੋਣੇ ਆ ਜਾਂ 6600 ਦੇ ਕਰੀਬ ਸਕੂਲਾਂ ਦੇ ਕੰਮ ਹੈ, ਹਰ ਇੱਕ ਲਈ ਨੀਂਹ ਪੱਥਰ ਵੱਖਰਾ ਹੋਵੇਗਾ। ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਇਹ ਮਕਸਦ ਕੀ ਹੈ, ਚੀਜ਼ ਕੀ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਨੀ। ਸਾਡੇ ਨਾਲ DTF ਤੋਂ, ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਜਿਹੜੇ ਆ ਬਾਈ ਪਵਨ ਨੇ ਮੁਕਤਸਰ ਸਾਹਿਬ ਤੋਂ, ਉਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਹੋਰ ਵੀ ਕਈ ਜਾਣਕਾਰੀਆਂ, ਇੱਕ ਦੋ ਤੰਜ ਕੱਸਿਆ ਇਹਨਾਂ ਦੀ ਜਥੇਬੰਦੀ ਤੇ ਆਮ ਆਦਮੀ ਪਾਰਟੀ ਵੱਲੋਂ, ਉਹ ਤੇ ਵੀ ਗੱਲਬਾਤ ਕਰਾਂਗੇ। ਕੀ ਮਾਮਲਾ ਹੈ ਜੀ ਪਵਨ ਜੀ, ਜਿਹੜਾ ਇਹ ਲੈਟਰ ਕੱਢੀ ਗਈ ਹੈ? ਪਹਿਲਾਂ ਵੀ ਕਦੇ ਅਜਿਹੀਆਂ ਦੂਜੀਆਂ ਸਰਕਾਰਾਂ ਮੌਕੇ ਵੀ ਲੈਟਰਾਂ ਆਈਆਂ ਸੀ ਜਾਂ ਪਹਿਲੀ ਵਾਰ ਆਈਆਂ, ਕੀ ਚੀਜ਼ ਹੈ ਇਹ?
ਇਹ ਪਿਛਲੇ ਦਿਨਾਂ ਦੇ ਵਿੱਚ ਦੋ ਤਰ੍ਹਾਂ ਦੀਆਂ ਲੈਟਰ ਜਾਰੀ ਹੋਈਆਂ। ਪਹਿਲਾਂ ਸਿੱਖਿਆ ਵਿਭਾਗ ਵੱਲੋਂ ਵੱਖ-ਵੱਖ DOs ਨੂੰ ਸੱਦ ਕੇ ਹਦਾਇਤਾਂ ਦਿੱਤੀਆਂ ਗਈਆਂ ਬਈ ਸਕੂਲਾਂ ਦੇ ਵਿੱਚ ਇਹ ਚੀਜ਼ ਆਪਾਂ ਕਰਨੀ ਹੈਗੀ ਹੈ, ਜਿਹਦੇ ਵਿੱਚ MLA, MP, ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ ਹੋਰ ਜਿਹੜੇ ਆਗੂ ਹੈਗੇ ਆ, ਰਾਜਨੀਤਿਕ ਆਗੂ ਹੈ, ਉਹਨਾਂ ਨੂੰ ਸਕੂਲਾਂ ਦੇ ਵਿੱਚ ਜਿਹੜੀਆਂ ਪਿਛਲੇ 2022 ਸਾਲ 2022 ਤੋਂ ਜੋ ਵੀ ਕੋਈ ਸਰਕਾਰ ਦੁਆਰਾ ਗ੍ਰਾਂਟਾਂ ਦੇ ਕੇ ਕੁਛ ਕੰਮ ਕਰਵਾਏ ਗਏ ਆ, ਸਿਵਲ ਵਰਕ ਦੇ ਕੰਮ, ਉਹਨਾਂ ਦੇ ਉਦਘਾਟਨ ਕਰਵਾਉਣ ਬਾਰੇ ਜਿਹੜਾ ਸਰਕਾਰ ਵੱਲੋਂ ਇਹ ਪ੍ਰੋਗਰਾਮ ਆਰੰਭਿਆ ਗਿਆ। ਸਾਡੇ ਵੱਲੋਂ ਇਹ ਸੀਗਾ ਵੀ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਵੱਲੋਂ, ਅੱਜ ਤੋਂ ਪਿਛਲੀਆਂ ਸਰਕਾਰਾਂ ਵੱਲੋਂ ਵੀ ਦੇਖ ਲਈਏ ਵੀ ਇਸੇ ਤਰ੍ਹਾਂ ਕਮਰਿਆਂ ਦੀਆਂ ਗ੍ਰਾਂਟਾਂ ਜਾਂ ਟੋਇਲਟਸ ਦੀਆਂ ਗ੍ਰਾਂਟਾਂ ਜਾਂ ਹੋਰ ਸਿਵਲ ਵਰਕ ਦੇ ਕੰਮਾਂ ਲਈ ਗ੍ਰਾਂਟਾਂ ਆਉਂਦੀਆਂ ਰਹੀਆਂ ਔਰ ਉਹ ਗ੍ਰਾਂਟਾਂ ਦੀ ਵਰਤੋਂ ਸਕੂਲ ਮੈਨੇਜਮੈਂਟ ਕਮੇਟੀਆਂ ਕਰਦੀਆਂ ਰਹੀਆਂ ਔਰ ਉਹਨਾਂ ਕੰਮਾਂ ਦੀ ਵਰਤੋਂ ਤੋਂ ਬਾਅਦ ਆਡਿਟ ਹੁੰਦੇ ਰਹੇ ਆ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਣਾ ਵੀ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਪੰਚਾਇਤਾਂ ਦੁਆਰਾ ਜਿਹੜੀ ਗ੍ਰਾਂਟਾਂ ਦੀ ਵਰਤੋਂ ਕੀਤੀ ਜਾਂਦੀ ਸੀਗੀ। ਪਹਿਲਾਂ ਇਹ ਜਿਹੜਾ ਕੰਮ ਸੀਗਾ ਪੰਚਾਇਤਾਂ ਕੋਲੇ ਹੁੰਦਾ ਸੀਗਾ ਔਰ ਸਕੂਲਾਂ ਦੇ ਵਿੱਚ ਜਦੋਂ ਗ੍ਰਾਂਟ ਆਉਂਦੀ ਸੀ ਤਾਂ ਉਹ ਕਮਰੇ ਅੱਧੇ ਅਧੂਰੇ ਰਹਿ ਜਾਂਦੇ ਸੀ। ਪਰ ਪਿਛਲੇ ਸਮੇਂ ਦੇ ਵਿੱਚ ਅਧਿਆਪਕਾਂ ਨੇ ਤੇ ਕਮੇਟੀਆਂ ਨੇ, ਸਕੂਲ ਮੈਨੇਜਮੈਂਟ ਕਮੇਟੀਆਂ ਨੇ ਬੜੀ ਮਿਹਨਤ ਕਰਕੇ ਜਿਹੜੀ ਗ੍ਰਾਂਟ ਦੀ ਪੂਰੀ ਵਰਤੋਂ ਕਰਨੀ ਸ਼ੁਰੂ ਕੀਤੀ ਹੈ ਔਰ ਬਹੁਤ ਵਧੀਆ ਜਿਹੜਾ ਕੰਮ ਹੋਣਾ ਸ਼ੁਰੂ ਹੋਇਆ। ਇਹ ਕੋਈ ਮੈਂ ਇਹ ਨਹੀਂ ਕਹਿ ਰਿਹਾ ਵੀ 2-3 ਸਾਲ ਤੋਂ ਹੋ ਰਿਹਾ, ਪਿਛਲੇ 10-15 ਸਾਲ ਤੋਂ ਹੋ ਰਿਹਾ, ਜਦੋਂ ਤੋਂ ਸਕੂਲ ਮੈਨੇਜਮੈਂਟ ਕਮੇਟੀਆਂ ਨੇ ਐਕਟਿਵਲੀ ਸਕੂਲਾਂ ਦੇ ਵਿੱਚ ਪਾਰਟੀਸਪੇਟ ਕਰਨਾ ਸ਼ੁਰੂ ਕੀਤਾ ਔਰ ਸਕੂਲ ਮੁਖੀਆਂ ਅਤੇ ਸਕੂਲ ਦੇ ਅਧਿਆਪਕਾਂ ਨੇ ਸਕੂਲਾਂ ਨੂੰ ਸੋਹਣਾ ਬਣਾਉਣ ਲਈ ਇੱਕ ਪ੍ਰਣ ਲਿਆ ਹੈਗਾ। ਉਸ ਪ੍ਰਣ ਦੇ ਅਧੀਨ ਉਹ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ। ਪਰ ਹੁਣ ਜਿਹੜਾ ਇਸ ਚੀਜ਼ ਦੇ ਨਾਲ ਰਾਜਨੀਤਿਕ ਆਗੂਆਂ ਨੂੰ, ਰਾਜਨੀਤਿਕ ਲੋਕਾਂ ਨੂੰ ਸਕੂਲਾਂ ਦੇ ਵਿੱਚ ਵਾੜਨਾ, ਕਿਉਂਕਿ ਪਹਿਲਾਂ ਇਹ ਸਾਰਾ ਕੁਝ ਜਿਹੜਾ ਰਾਜਨੀਤਿਕ ਲੋਕਾਂ ਦੇ ਕੋਲ ਹੀ ਸੀਗਾ ਔਰ ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਸੀਗੀਆਂ, ਕਮਰੇ ਅਧੂਰੇ ਰਹਿ ਜਾਂਦੇ ਸੀ, ਇੱਥੋਂ ਤੱਕ ਕਿ ਲੈਂਟਰ ਬਹੁਤ ਜਲਦੀ ਡਿੱਗਣ ਵਾਲੇ ਹੁੰਦੇ ਸੀ। ਪਰ ਜਦੋਂ ਤੋਂ ਸਕੂਲ ਮੈਨੇਜਮੈਂਟ ਕਮੇਟੀਆਂ ਤੇ ਸਕੂਲਾਂ ਕੋਲੇ ਇਹ ਕੰਮ ਆਇਆ ਤੇ ਕੰਮ ਦੀ ਗੁਣਵੱਤਾ ਵਿੱਚ ਬਹੁਤ ਸੁਧਾਰ ਆਇਆ। ਪਰ ਹੁਣ ਫਿਰ ਰਾਜਨੀਤਿਕ ਲੋਕਾਂ ਨੂੰ ਇਹਦੇ ਵਿੱਚ ਐਂਟਰੀ ਦਾ ਇੱਕ ਰਾਹ ਜਿਹੜਾ ਖੋਲ੍ਹਿਆ ਜਾ ਰਿਹਾ। ਇਸ ਗੱਲ ਦੀ DTF ਨੇ ਨਿਖੇਧੀ ਕੀਤੀ ਆ ਵੀ ਜਿਹੜਾ ਅਧਿਆਪਕ ਦਾ ਕੰਮ ਹੈ ਜਾਂ ਸਕੂਲ ਮੁਖੀ ਦਾ ਕੰਮ ਹੈ, ਉਹ ਕਿਸੇ ਦੀ ਆਓ ਭਗਤ ਕਰਨਾ ਨਹੀਂ ਹੈਗਾ। ਉਹ ਕਿਸੇ ਰਾਜਨੀਤਿਕ ਆਗੂ ਦੇ ਅੱਗੇ ਜਿਹੜਾ ਹੈਗਾ ਉਹ ਫੁੱਲਾਂ ਦੇ ਹਾਰ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਕੂਲ ਦੇ ਵਿੱਚ ਜਿਹੜੀਆਂ ਕਰਨੀਆਂ, ਇਹ ਸਾਡੀ ਸਮਝ ਦੇ ਅਨੁਸਾਰ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਹੈਗੀ।
ਮਤਲਬ ਹੁਣ ਸਕੂਲ ਮੁਖੀਆਂ ਟੀਚਰਾਂ ਨੂੰ ਕੰਮ ਛੁਡਾ ਕੇ ਜਿਸ ਦਿਨ ਲੀਡਰ ਆਵੇਗਾ ਉਹਦੀ ਆਓ ਭਗਤ ਤੇ ਲਗਾਇਆ ਗਿਆ।
ਜਿਸ ਦਿਨ ਦੀ ਗੱਲ ਨਹੀਂ ਹੈ ਵੀ ਉਸ ਦਿਨ ਦੀ ਗੱਲ ਹੈ। ਜੇ ਮੰਨ ਲਓ ਮੈਨੂੰ ਪਤਾ ਲੱਗਦਾ ਵੀ ਕੱਲ੍ਹ ਨੂੰ ਮੇਰੇ ਸਕੂਲ ਦੇ ਵਿੱਚ ਜਾਂ ਹਫਤੇ ਨੂੰ ਮੇਰੇ ਸਕੂਲ ਦੇ ਵਿੱਚ ਕਿਸੇ ਰਾਜਨੀਤਿਕ ਆਗੂ ਨੇ ਆਉਣਾ, ਸਿੱਖਿਆ ਮੰਤਰੀ ਨੇ ਆਉਣਾ, ਮੁੱਖ ਮੰਤਰੀ ਨੇ ਆਉਣਾ, ਤਾਂ ਮੈਨੂੰ ਉਸ ਲਈ ਘੱਟੋ ਘੱਟ 8-10 ਦਿਨ ਚਾਹੀਦੇ ਆ ਤਿਆਰੀ ਲਈ ਔਰ ਮੇਰਾ ਸਾਰਾ ਸਟਾਫ ਜਿਹੜਾ ਪੜ੍ਹਾਈ ਦਾ ਕੰਮ ਛੱਡ ਕੇ ਉਸ ਪਾਸੇ ਤੁਰੂਗਾ ਔਰ ਉਹ ਦੇਖੂਗਾ ਵੀ ਮੈਂ ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਪ੍ਰਬੰਧ ਕਰਾਂ ਔਰ ਉਸ ਵਿੱਚ ਸਾਰੀ ਜਿਹੜੀ ਐਨਰਜੀ ਆ ਅਧਿਆਪਕਾਂ ਦੀ, ਜਿਹੜਾ ਧਿਆਨ ਆ ਪੜ੍ਹਾਈ ਵਾਲੇ ਪਾਸਿਓਂ ਹਟ ਕੇ ਉਸ ਜਿਹੜਾ ਇਵੈਂਟ ਹੈ ਉਸ ਦੀ ਮੈਨੇਜਮੈਂਟ 'ਤੇ ਲੱਗ ਜਾਣਾ। ਅਧਿਆਪਕ ਜਾਂ ਜਿਹੜੇ ਸਕੂਲ ਮੁਖੀ ਆ ਉਹ ਇਵੈਂਟ ਮੈਨੇਜਰ ਨਹੀਂ ਹੈਗੇ। ਇਹ ਜਿਹੜਾ ਕੰਮ ਹੈ ਕਿਸੇ ਇਵੈਂਟ ਮੈਨੇਜਰ ਨੂੰ ਦੇ ਦੇਣ, ਉਹ ਇਵੈਂਟ ਮੈਨੇਜਰ ਆਪਦੀ ਪੇਮੈਂਟ ਲੈਣ ਤੇ ਰਾਜਨੇਤਾਵਾਂ ਨੂੰ ਖੁਸ਼ ਕਰ ਦੇਣ। ਸਾਡੇ ਵੱਲੋਂ ਸਾਡਾ ਜਿਹੜਾ ਕੰਮ ਹੈ ਸਕੂਲ ਮੁਖੀਆਂ ਦਾ ਜਾਂ ਅਧਿਆਪਕਾਂ ਦਾ, ਉਹ ਕੰਮ ਕਰਨ ਦਿੱਤਾ ਜਾਣਾ ਚਾਹੀਦਾ ਸਰ।
ਅੱਛਾ, ਇੱਕ ਗੱਲ ਦੱਸਿਓ, ਇਹਦੇ ਤੇ ਪੰਜਾਬ ਦੇ ਲੋਕਾਂ ਦਾ ਕਿੰਨਾ ਪੈਸਾ ਖਰਚਿਆ ਜਾਣਾ ਸਾਰੇ ਕੰਮ?
ਇਸ ਵਿੱਚ ਜਿਹੜਾ ਇਹ ਸ਼ੁਰੂ ਕੀਤਾ ਇਹਨਾਂ ਨੇ, ਇਹ 7 ਅਪ੍ਰੈਲ ਤੋਂ ਇਹ ਜਿਹੜਾ ਸ਼ੁਰੂ ਹੋ ਰਿਹਾ ਤੇ 2 ਕੁ ਮਹੀਨੇ ਇਹ ਜਿਹੜੀ ਐਕਟੀਵਿਟੀ ਚੱਲਣੀ ਹੈਗੀ ਆ, ਔਰ ਇਸ ਸਮੇਂ ਦੇ ਦਰਮਿਆਨ ਲਗਭਗ 20 ਕਰੋੜ ਰੁਪਈਆ ਜਿਹੜਾ ਅਫੀਸ਼ੀਅਲ ਖਰਚਿਆ ਜਾਣਾ। ਅਫੀਸ਼ੀਅਲ ਤੋਂ ਭਾਵ ਸਰਕਾਰ ਨੇ ਜਿਹੜਾ ਦੇਣਾ। ਪਰ ਕਈ ਵਾਰੀ ਇਹ ਹੁੰਦਾ ਵੀ ਮੰਨ ਲਓ ਹਾਈ ਸਕੂਲ ਨੂੰ 10,000 ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਸੈਕੰਡਰੀ ਸਕੂਲ ਨੂੰ 20,000 ਦੀ ਗੱਲ ਕੀਤੀ ਜਾ ਰਹੀ ਹੈ, ਪਰ ਜਦੋਂ ਅਸੀਂ ਉੱਥੇ ਟੈਂਟ ਦਾ ਪ੍ਰਬੰਧ ਕਰ ਰਹੇ ਹਾਂ ਜਾਂ ਉੱਥੇ ਰਿਫਰੈਸ਼ਮੈਂਟ ਦਾ ਪ੍ਰਬੰਧ ਕਰ ਰਹੇ ਹਾਂ, ਉੱਥੇ ਅਸੀਂ ਪਿੰਡ ਵਾਲਿਆਂ ਨੂੰ ਸੱਦਣਾ, ਪੇਰੈਂਟਸ ਨੂੰ ਸੱਦਣਾ। ਜੇਕਰ 200 ਪੇਰੈਂਟਸ ਆ ਜਾਂਦਾ, ਕੀ ਅਸੀਂ 200 ਪੇਰੈਂਟਸ ਨੂੰ ਰਿਫਰੈਸ਼ਮੈਂਟ ਦੇ ਸਕਦੇ ਹਾਂ? ਇਸ ਦੇ ਵਿੱਚ ਉਹਨਾਂ ਨੂੰ ਕਿਸੇ ਟੈਂਟ ਦੇ ਵਿੱਚ, ਕੁਰਸੀਆਂ ਦੇ ਵਿੱਚ, ਇੱਕ ਹਾਈ ਸਕੂਲ ਵਾਲਾ ਜਿਹੜਾ ਸਕੂਲ ਮੁਖੀ ਆ ਉਹ 10,000 ਚ ਮੈਨੇਜ ਕਰੂਗਾ, ਸੀਨੀਅਰ ਸੈਕੰਡਰੀ ਸਕੂਲ ਵਾਲਾ ਜਿਹੜਾ ਅਧਿਆਪਕ ਆ, ਜਿਹੜਾ ਸਕੂਲ ਮੁਖੀ ਹੈ, ਉਹ ਉਸ ਚੀਜ਼ ਨੂੰ 20,000 ਚ ਮੈਨੇਜ ਕਰੂਗਾ। ਇਹ ਕਿਵੇਂ ਸੰਭਵ ਹੈ? ਜਾਂ ਉਹੀ ਚੀਜ਼ ਆ ਵੀ ਮੰਨ ਲਓ ਇੱਕ ਪ੍ਰਾਇਮਰੀ ਸਕੂਲ ਹੈ, ਉਹਨੂੰ 5000 ਦਿੱਤਾ ਜਾ ਰਿਹਾ, ਉੱਥੇ ਵੀ 200 ਗਿਣਤੀ ਆ ਸਕਦੀ ਹੈ ਤੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਵੀ 200 ਗਿਣਤੀ ਆ ਸਕਦੀ ਹੈ ਪੇਰੈਂਟਸ ਦੀ, ਜਾਂ ਓਵਰਆਲ ਜਿਹੜੀ ਗਿਣਤੀ ਹੈਗੀ ਹੈ ਜਿਹੜੀ ਤੇ ਉਹ 200 ਦੀ ਗਿਣਤੀ।
ਬਾਕੀ ਨਾਲ ਵੀ ਆ ਜਾਂਦੇ ਲੀਡਰ ਦੇ
ਇਹ ਵਿਤਕਰਾ ਕਿਉਂ? ਪਹਿਲੀ ਗੱਲ ਤਾਂ ਇਹ ਵਿਤਕਰਾ ਕਿਉਂ? ਦੂਸਰੀ ਗੱਲ ਇਹ ਹੈ ਵੀ ਇਹ ਪੈਸੇ ਦੀ ਬਰਬਾਦੀ ਤੋਂ ਬਚਿਆ ਜਾ ਸਕਦਾ, ਕਿਉਂਕਿ ਪੰਜਾਬ ਜਿਹੜਾ ਹੈਗਾ ਕਰਜ਼ੇ ਦੇ ਵਿੱਚ ਲਗਾਤਾਰ ਧੱਸਦਾ ਜਾ ਰਿਹਾ। ਜਦੋਂ ਦੀ ਸਰਕਾਰ ਬਣੀ ਹੈ ਕਰਜ਼ਾ ਵਧਿਆ ਤੇ ਕਰਜ਼ੇ ਵਧਾਉਣ ਦੇ ਵਿੱਚ ਇੱਕ ਹੋਰ ਅਗਲਾ ਕਦਮ।
ਮਤਲਬ 20 ਦਿਨਾਂ ਦੇ ਵਿੱਚ ਸਿਰਫ ਆਪਣੀ ਫੋਟੋਆਂ ਚਮਕਾਉਣ ਲਈ, ਰਾਜਨੀਤੀ ਚਮਕਾਉਣ ਲਈ, ਲੋਕਾਂ ਦੇ ਵਿੱਚ ਇਹ ਸ਼ੋਅ ਕਰਨ ਲਈ ਕਿ ਸਿੱਖਿਆ ਕ੍ਰਾਂਤੀ ਆ ਗਈ ਹੈ, ਪੰਜਾਬ ਦਾ ਸਿਰਫ ਫਾਲਤੂ ਕੰਮਾਂ ਤੇ ਜਿਹਦਾ ਕੋਈ ਅਰਥ ਨਹੀਂ ਲੱਗਣਾ, 20 ਕਰੋੜ ਖਰਚਿਆ ਜਾਣਾ।
ਬਿਲਕੁਲ ਜੀ, 20 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ ਇਹ ਖਰਚ ਕੀਤੀ ਜਾਣੀ ਹੈ। ਅਸਲ ਵਿੱਚ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੋ ਉਹਨਾਂ ਦਾ ਦਿੱਲੀ ਦੇ ਵਿੱਚ ਜੋ ਉਹਨਾਂ ਦੀ ਫੇਲੂਅਰ ਹੋਈ ਹੈ, ਉਹ ਆਪਦੇ ਜਿਹੜਾ ਉਹਨਾਂ ਦਾ ਜਿਹੜਾ ਸਿਸਟਮ ਸੀਗਾ ਉਸ ਨੂੰ ਕੈਸ਼ ਨਹੀਂ ਕਰ ਸਕੇ। ਜਿਹੜਾ ਉਹਨਾਂ ਦੀ ਪਬਲਿਸਿਟੀ ਵਾਲਾ ਜਿਹੜਾ ਸੀਗਾ, ਉਹ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਉਹ ਲੋਕਾਂ ਦੇ ਵਿੱਚ ਚੰਗੀ ਤਰ੍ਹਾਂ ਲੈ ਕੇ ਜਾਣਾ ਚਾਹੁੰਦੇ ਆ। ਉਸ ਨੀਤੀ ਦੇ ਤਹਿਤ ਜਿਹੜਾ ਇਹ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ 'ਚ ਲੁਧਿਆਣਾ ਦੀ ਚੋਣ ਸ਼ਾਇਦ ਉਹਨਾਂ ਨੂੰ ਨਜ਼ਰ ਆ ਰਹੀ ਹੈ, ਉਸ ਚੋਣ ਦੇ ਮੱਦੇਨਜ਼ਰ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਔਰ ਇਸ ਦੇ ਵਿੱਚ ਲੋਕਾਂ ਦਾ ਪੈਸਾ ਜਿਹੜਾ ਅਫੀਸ਼ੀਅਲੀ 20 ਕਰੋੜ ਜਿਹੜਾ ਖਰਚ ਹੋਣਾ, ਮੈਂ ਇਹ ਗੱਲ ਕਹਿਣਾ ਵੀ ਜਿਹੜਾ ਬਾਕੀ ਕੋਈ 15-20 ਕਰੋੜ ਅਧਿਆਪਕਾਂ ਨੂੰ ਆਪਦੀਆਂ ਜੇਬਾਂ ਦੇ ਵਿੱਚੋਂ ਜਾਂ ਹੋਰ ਕਿਸੇ ਫੰਡਾਂ ਦੇ ਵਿੱਚੋਂ ਐਡਜਸਟ ਕਰਨਾ ਪੈਣਾ।
ਐਡਜਸਟ ਕਰਨਾ ਪੈਣਾ। ਅੱਛਾ, ਇੱਕ ਨੀਂਹ ਪੱਥਰਾਂ ਦੀ ਗੱਲ ਵੀ ਆ, ਉਹ ਕੀ ਹੈ, ਮਤਲਬ ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਹਾਂਜੀ, ਇਸ ਬਾਰੇ ਇਹ ਹੈ ਵੀ ਇਹ 2022 ਤੋਂ ਜਿਹੜੇ ਕੰਮ ਸ਼ੁਰੂ ਹੋ ਰਹੇ ਆ, ਉਦੋਂ ਤੋਂ ਹੀ।
ਠੀਕ ਹੈ।
ਅਸਲ ਵਿੱਚ ਨੀਂਹ ਪੱਥਰ ਰੱਖਣਾ ਤਾਂ ਨੀਂਹ ਪੱਥਰ ਰੱਖਣ ਦਾ ਮਤਲਬ ਜਾਂ ਤਾਂ ਕੰਮ ਸ਼ੁਰੂ ਹੋਣ ਵੇਲੇ ਹੋਣਾ ਚਾਹੀਦਾ ਜਾਂ ਕੰਮ ਸਮਾਪਤ ਹੋ ਚੁੱਕਾ ਉਦੋਂ ਹੋਣਾ ਚਾਹੀਦਾ। ਬਈ ਅਸੀਂ ਉਹਦੇ ਵਿੱਚ ਮੰਨ ਲਓ ਮੈਂ ਰੂਮ ਪਾਇਆ, ਰੂਮ ਦੇ ਵਿੱਚ ਕੰਪਲੀਟ ਹੋ ਗਿਆ, ਫਿਰ ਤਾਂ ਚਲੋ ਅਸੀਂ ਉਹਦਾ ਉਦਘਾਟਨ ਕਰੀਏ। ਹੁਣ ਮੈਂ ਰੂਮ ਪਾਇਆ, ਰੂਮ ਮੈਂ 2022 ਚ ਸ਼ੁਰੂ ਕੀਤਾ ਸੀ, 23 ਚ ਮੈਂ ਖਤਮ ਕਰ ਲਿਆ, ਕਲਾਸਾਂ ਵੀ ਉਹਦੇ ਵਿੱਚ ਲੱਗ ਰਹੀਆਂ, ਸਭ ਕੁਝ ਚੱਲ ਰਿਹਾ। ਉਹਨਾਂ ਦੇ ਉਦਘਾਟਨ ਦਾ ਕੋਈ ਮਤਲਬ ਨਹੀਂ। ਉਦਘਾਟਨ ਜਾਂ ਤਾਂ ਨੀਂਹ ਰੱਖਣ ਵੇਲੇ ਹੁੰਦਾ ਜਾਂ ਕਿਸੇ ਕੋਈ ਜਿਹੜੀ ਚੀਜ਼ ਤਿਆਰ ਹੋ ਗਈ ਉਦੋਂ ਹੁੰਦਾ। ਇਹਨਾਂ ਨੇ ਕਿਹਾ ਵੀ 2022 ਤੋਂ ਜੋ ਕੰਮ ਚੱਲ ਰਿਹਾ ਭਾਵੇਂ ਉਹ ਕੰਪਲੀਟ ਹੋ ਚੁੱਕਾ, ਭਾਵੇਂ ਉਸ ਕੰਪਲੀਟ ਹੋਏ ਨੂੰ ਸਾਲ ਹੋ ਗਿਆ ਤੇ ਭਾਵੇਂ ਉਹ ਅੱਧ ਵਿਚਾਲੇ ਚੱਲ ਰਿਹਾ, ਸਾਰਿਆਂ ਦੇ ਹੀ ਪੱਥਰ ਲਾਉਣੇ ਆ। ਜੇਕਰ ਮੰਨ ਲਓ ਇੱਕ ਸਕੂਲ ਦੇ ਵਿੱਚ ਤਿੰਨ ਤਰ੍ਹਾਂ ਦੇ ਕੰਮ ਚੱਲ ਰਹੇ ਆ, ਕੋਈ ਰੂਮ ਬਣਿਆ, ਕੋਈ ਟਾਇਲਟ ਬਣਾਈ ਗਈ ਹੈ ਬੱਚਿਆਂ ਵਾਸਤੇ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚਾਰ ਦੀਵਾਰੀ ਦੀ ਗ੍ਰਾਂਟ ਆਈ ਹੈ, ਤਾਂ ਜੇਕਰ ਉਹ ਤਿੰਨ ਕੰਮ ਹੋਏ ਆ ਕਿਸੇ ਸਕੂਲ ਦੇ ਵਿੱਚ ਤਾਂ ਤਿੰਨ ਅਲੱਗ-ਅਲੱਗ ਨੀਂਹ ਪੱਥਰ ਰੱਖੇ ਜਾਣਗੇ ਔਰ ਤਿੰਨਾਂ ਦੀ ਭਾਵੇਂ ਉਹ ਇੱਕ ਦਿਨ ਹੀ ਰੱਖੇ ਜਾਣਗੇ ਉਹ, ਪਰ ਉਹ ਤਿੰਨਾਂ ਦੀ ਅਲੱਗ-ਅਲੱਗ ਜਿਹੜੀ ਇਨੈਗੋਰੇਸ਼ਨ ਯਾਨੀ ਕਿ ਕੀਤੀ ਜਾਊਗੀ ਸ਼ੁਰੂਆਤ।
ਮਤਲਬ ਇੱਕ ਨੀਂਹ ਪੱਥਰ ਤੇ ਖਰਚਾ ਕਿੰਨਾ ਆਉਣਾ ਜੀ?
ਸਰਕਾਰ ਨੇ ਇੱਕ ਨੀਂਹ ਪੱਥਰ ਇੱਕ ਫਿਕਸ, ਉਹਦਾ ਸਾਈਜ਼ ਵੀ ਮੈਨੂੰ ਲੱਗਦਾ ਫਿਕਸ ਕੀਤਾ ਤੇ ਲਗਭਗ 5000 ਰੁਪਈਆ ਉਹ ਪੱਥਰ ਲਈ ਸਰਕਾਰ ਨੇ ਇੱਕ ਪੱਥਰ ਲਈ ਦੇਣਾ ਹੈਗਾ।
ਮਤਲਬ ਜੇ ਮੰਨ ਲਓ ਇੱਕ ਸਕੂਲ 'ਚ ਟਾਇਲਟ ਹੈ ਕਿ ਮਤਲਬ ਕਮਰਾ ਹੈ, ਇੱਕ ਕੋਈ ਚਾਰ ਦੀਵਾਰੀ ਹੈ, ਤਿੰਨ ਨੀਂਹ ਪੱਥਰ ਹੋ ਗਏ, 15 5000 ਦੀ ਜਗ੍ਹਾ 15,000 ਲੱਗੂ, ਉਹ ਤੇ ਹੀ ਨਹੀਂ ਦੋ ਸ਼ਬਦ ਹੋਰ ਪਾ ਦੇਣੇ ਵੀ ਇੱਥੇ ਚਾਰ ਦੀਵਾਰੀ ਤੇ ਇਹਦੇ ਤੇ ਪੈਸੇ ਲਗਾਏ ਗਏ, ਮਤਲਬ ਫਾਲਤੂ ਖਰਚਾ ਇੱਧਰ ਵੀ ਆ ਗਿਆ।
ਹਾਂ, ਜਦ ਕਿ ਉਹ ਹੋ ਸਕਦਾ ਸੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਜੇਕਰ ਇੱਕ ਸਕੂਲ ਦੇ ਵਿੱਚ ਤਿੰਨ ਤਰ੍ਹਾਂ ਦੇ ਕੰਮ ਹੋਏ ਆ ਪਿਛਲੇ ਸਮੇਂ ਦੇ ਵਿੱਚ, ਤਾਂ ਉਹਨਾਂ ਤਿੰਨਾਂ ਲਈ ਅਲੱਗ-ਅਲੱਗ 5000 ਪਲੱਸ 5000 ਪਲੱਸ 5000, ਯਾਨੀ ਕਿ 15,000 ਦੇ ਤਿੰਨ ਪੱਥਰ ਲਾਏ ਜਾਣਗੇ, ਜਦ ਕਿ ਹੋ ਸਕਦਾ ਸੀ ਵੀ ਇੱਕ ਪੱਥਰ ਨਾਲ ਵੀ ਸਰ ਜਾਂਦਾ। ਔਰ ਮੈਂ ਇਹਦੇ ਨਾਲ ਅਗਲੀ ਗੱਲ ਇਹ ਵੀ ਕਰਨੀ ਚਾਹੁੰਦਾ, ਮੈਂ ਭਗਵੰਤ ਮਾਨ ਦੀ ਗੱਲ ਤੁਹਾਡੇ ਚੇਤੇ ਕਰਾਉਣੀ ਚਾਹੁੰਦਾ, ਸ਼ਾਇਦ ਤੁਹਾਡੇ ਵੀ ਯਾਦ ਹੋਵੇ। ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਨੀਂਹ ਪੱਥਰ ਦੇ ਉੱਤੇ ਮਜ਼ਦੂਰਾਂ ਦੇ ਜਿਹੜੇ ਉੱਥੇ ਕੰਮ ਕਰਨ ਵਾਲੇ ਲੋਕ ਹੋਣਗੇ ਉਹਨਾਂ ਦੇ ਨਾਂ ਲਿਖਾਂਗੇ। ਪਰ ਇਹ ਹੁਣ ਜਿਹੜੇ ਹਦਾਇਤਾਂ ਆਉਣਗੀਆਂ, ਇਹ ਗੱਲ ਕਨਫਰਮ ਆ, ਉੱਥੇ ਮਜ਼ਦੂਰਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਉੱਥੇ ਜਿਹੜਾ ਮੰਤਰੀ ਆਊਗਾ, ਜਿਹੜਾ ਕੋਈ MLA ਆਊਗਾ, MP ਆਊਗਾ, ਜੋ ਵੀ ਇਹਨਾਂ ਦਾ ਰਾਜਨੀਤਿਕ ਆਗੂ ਆਊਗਾ, ਉਸ ਦਾ ਨਾਮ ਲਿਖਿਆ ਜਾਣਾ, ਉਹਦੇ ਕਰ ਕਮਲਾਂ ਦੇ ਨਾਲ ਜਿਹੜਾ ਹੈਗਾ ਉਦਘਾਟਨ ਕੀਤਾ ਜਾਂਦਾ, ਇਹ ਲਿਖਿਆ ਜਾਣਾ। ਉੱਥੇ ਮਿਸਤਰੀਆਂ ਦਾ, ਮਜ਼ਦੂਰਾਂ ਦਾ ਵੇਰਵਾ ਕਿਹਨੇ ਪਾਉਣਾ?
ਅੱਛਾ, ਇੱਕ ਗੱਲ ਦੱਸਿਓ, ਮਤਲਬ ਕੀ ਲੱਗਦਾ ਨਹੀਂ ਕਿ ਇਹ ਜਿਹੜੀਆਂ ਸਕੂਲਾਂ ਦੇ ਵਿੱਚ ਸਿੱਖਿਆ ਦੇ ਵਿੱਚ ਜ਼ਿਆਦਾ ਰਾਜਨੀਤੀ ਵਾੜੀ ਜਾ ਰਹੀ ਹੈ?
ਅਸੀਂ ਅਸਲ ਵਿੱਚ ਜਿਹੜਾ ਤੁਸੀਂ ਬਿਆਨ ਦੀ ਗੱਲ ਵੀ ਕਰ ਰਹੇ ਹੋ ਨਾ, ਉਹ ਵੀ ਇਹੀ ਹੈ ਵੀ ਅਸੀਂ ਇਹ ਗੱਲ ਕਰ ਰਹੇ ਹਾਂ ਵੀ ਤੁਸੀਂ ਸਕੂਲਾਂ ਦੇ ਵਿੱਚ ਅਸੀਂ ਇਹ ਪੰਜਾਬ ਸਰਕਾਰ ਤੇ ਅਸੀਂ ਇਹ ਦੋਸ਼ ਲਾ ਰਹੇ ਹਾਂ, ਇਸ ਗੱਲ ਦੀ ਨਿੰਦਿਆ ਕਰਦੇ ਹਾਂ ਪੰਜਾਬ ਸਰਕਾਰ ਦੀ ਵੀ ਇਹ ਲਗਾਤਾਰ ਰਾਜਨੀਤੀ ਦੇ ਵਿੱਚ ਵਾਧਾ ਕਰ ਰਹੀ ਹੈਗੀ ਹੈ। ਪਿਛਲੇ ਸਮੇਂ 'ਚ ਮੁੱਖ ਮੰਤਰੀ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਜਿਹੜੀਆਂ ਸਕੂਲ ਮੈਨੇਜਮੈਂਟ ਕਮੇਟੀਆਂ, ਇਹਦੇ ਵਿੱਚ MLA ਦਾ ਨੁਮਾਇੰਦਾ ਸ਼ਾਮਲ ਕਰਨਾ। MLA ਦੇ ਨੁਮਾਇੰਦੇ ਦਾ ਇਸ ਕਮੇਟੀ ਦੇ ਵਿੱਚ ਕੋਈ ਮਤਲਬ ਨਹੀਂ। ਜੇਕਰ ਮੈਂ ਤੁਹਾਡੇ ਨਾਲ ਗੱਲ ਕਲੀਅਰ ਕਰ ਦਿਆਂ ਵੀ ਜਿਹੜੀਆਂ ਸਕੂਲ ਮੈਨੇਜਮੈਂਟ ਕਮੇਟੀਆਂ ਵਧੀਆ ਕੰਮ ਕਰ ਰਹੀਆਂ ਹੈਗੀਆਂ, ਉਹਦੇ ਵਿੱਚ 9 ਮਾਪੇ ਦੇ ਕਰੀਬ ਸ਼ਾਮਲ ਹੈਗੇ ਆ, ਪੇਰੈਂਟਸ ਸ਼ਾਮਲ ਹੋ ਸਕਦੇ ਆ। ਹੋਣਾ ਹੀ ਉਹ ਚਾਹੀਦੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ। ਜਿਨ੍ਹਾਂ ਦੇ ਬੱਚੇ ਨਹੀਂ ਪੜ੍ਹਦੇ, ਅਸੀਂ ਉਹਨਾਂ ਨੂੰ ਸ਼ਾਮਲ ਕਰਾਉਣ ਦੇ ਹੱਕ ਵਿੱਚ ਨਹੀਂ ਹੈਗੇ। ਇਸ ਤੋਂ ਇਲਾਵਾ ਪੰਚਾਇਤ ਦਾ ਨੁਮਾਇੰਦਾ ਇੱਕ ਸ਼ਾਮਲ ਕੀਤਾ ਜਾਂਦਾ। ਇਸ ਤੋਂ ਇਲਾਵਾ ਕੋਈ ਸਮਾਜ ਸੇਵੀ ਹੈਗਾ ਉਸ ਪਿੰਡ ਦੇ ਵਿੱਚ, ਉਹਨੂੰ ਸ਼ਾਮਲ ਕੀਤਾ ਜਾਂਦਾ। ਕੋਈ ਐਜੂਕੇਸ਼ਨ ਮਾਹਰ ਹੈਗਾ, ਉਸ ਨੂੰ ਸ਼ਾਮਲ ਕੀਤਾ ਜਾਂਦਾ। ਹੁਣ ਜਿਹੜਾ ਇੱਕ MLA ਦਾ ਨੁਮਾਇੰਦਾ ਸ਼ਾਮਲ ਕਰਨ ਦੀ ਗੱਲ ਹੈ, ਉਹ MLA ਦਾ ਨੁਮਾਇੰਦਾ ਕਿਉਂ ਸ਼ਾਮਲ ਕਰਨ ਦੀ ਲੋੜ ਹੈ ਜਦੋਂ ਪੰਚਾਇਤ ਦਾ ਨੁਮਾਇੰਦਾ ਹੈਗਾ, ਕੋਈ ਸਮਾਜਿਕ ਵਰਕਰ ਸ਼ਾਮਲ ਹੈਗਾ, ਕੋਈ ਐਜੂਕੇਸ਼ਨ ਮਾਹਿਰ ਸ਼ਾਮਲ ਹੈ?
ਤਾਂ ਇਹ ਜਿਹੜੀ ਗੱਲ ਹੈ ਵੀ MLA ਦਾ ਨੁਮਾਇੰਦਾ ਅਸੀਂ ਸਕੂਲ ਮੈਨੇਜਮੈਂਟ ਕਮੇਟੀਆਂ ਸ਼ਾਮਲ ਕਰਾਉਣਾ, ਇਹ ਵੀ ਉਸੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਰਾਜਨੀਤਿਕ ਦਖਲਅੰਦਾਜ਼ੀ ਦਾ ਹੀ ਇੱਕ ਪਾਰਟ ਹੈ, ਤੇ ਆਹ ਤਾਂ ਸ਼ਰੇਆਮ ਹੀ ਤੁਹਾਡੇ ਸਾਹਮਣੇ ਹੈ ਵੀ ਇਹ ਰਾਜਨੀਤਿਕ ਦਖਲਅੰਦਾਜ਼ੀ ਹੈ ਸਕੂਲਾਂ ਦੇ ਵਿੱਚ।
ਮਤਲਬ ਇੱਕ ਬਿਆਨ ਆਉਂਦਾ ਹੈ ਨੀਲ ਗਰਗ ਦਾ, ਉਹ ਕਹਿੰਦੇ ਆ ਕਿ DTF ਨੂੰ ਫਿਰ ਰਾਜਨੀਤਿਕ ਪਾਰਟੀ ਬਣਾ ਲੈਣੀ ਚਾਹੀਦੀ ਆਪਣੀ।
ਮੈਂ ਇਸ ਬਾਰੇ ਮੈਂ ਕਿਸੇ ਨਿੱਜੀ ਗੱਲ ਨਹੀਂ ਕਰਾਂਗਾ। ਅਸੀਂ ਜਥੇਬੰਦਕ ਲੋਕ ਹਾਂ, ਅਸੀਂ ਕਿਸੇ ਦੇ ਖਿਲਾਫ ਨਿੱਜੀ ਤੌਰ ਤੇ ਨਹੀਂ ਲੜਦੇ, ਅਸੀਂ ਵਿਚਾਰਧਾਰਾ ਦੇ ਉੱਤੇ ਗੱਲ ਕਰਾਂਗੇ। ਕੋਈ ਵੀ ਜਥੇਬੰਦੀ ਆ ਜਾਂ ਲੋਕ ਹੈ, ਉਹਨਾਂ ਦਾ ਸੰਵਿਧਾਨਕ ਹੱਕ ਹੈ ਕਿ ਉਹ ਕਿਸੇ ਗੱਲ ਦੇ ਉੱਤੇ ਆਪਦੀ ਪ੍ਰਤੀਰੋਧ ਪ੍ਰਗਟ ਕਰ ਸਕਦੇ ਆ। ਅਸੀਂ ਅਧਿਆਪਕ ਜਥੇਬੰਦੀਆਂ ਔਰ ਅਧਿਆਪਕਾਂ ਅਤੇ ਬੱਚਿਆਂ ਨੂੰ ਸਭ ਤੋਂ ਪਹਿਲ ਸਾਡੀ ਬੱਚੇ ਹੈ, ਲੋਕ ਹੈ। ਅਸੀਂ ਲੋਕਾਂ ਦੀ ਸਿੱਖਿਆ ਨਾਲ ਜੁੜੇ ਹੋਏ ਹਾਂ। ਲੋਕਾਂ ਦੀ ਸਿੱਖਿਆ ਨੂੰ ਜੇਕਰ ਕੋਈ ਸਰਕਾਰ ਨੁਕਸਾਨ ਪਹੁੰਚਾਉਣਾ ਚਾਹੁੰਦੀ ਹੈ, ਜੇਕਰ ਸਰਕਾਰ ਉਹਨਾਂ ਤੋਂ ਉਹ ਸਿੱਖਿਆ ਖੋਹਣਾ ਚਾਹੁੰਦੀ ਹੈ, ਤਾਂ ਉਸ ਦੇ ਖਿਲਾਫ ਅਸੀਂ ਜਥੇਬੰਦੀ ਵੱਲੋਂ ਬਿਆਨ ਵੀ ਜਾਰੀ ਕਰਾਂਗੇ ਔਰ ਸੰਘਰਸ਼ ਵੀ ਕਰਾਂਗੇ। ਜੇਕਰ ਅਸੀਂ ਇਹ ਗੱਲ ਕਹਿ ਰਹੇ ਹਾਂ, ਪਿਛਲੇ ਲੰਬੇ ਸਮੇਂ ਤੋਂ ਅਸੀਂ ਸਰਕਾਰ ਦੀਆਂ ਅੱਖਾਂ 'ਚ ਤਾਂ ਚੁੱਭ ਰਹੇ ਹਾਂ, ਕਿਉਂਕਿ ਅਸੀਂ ਇਹ ਗੱਲ ਦੀ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਪੰਜਾਬ ਦੀ ਆਪਣੀ ਸਿੱਖਿਆ ਨੀਤੀ ਬਣਾਵੇ। ਇਹ ਕੇਂਦਰ ਦੀ ਸਿੱਖਿਆ ਨੀਤੀ ਨੂੰ ਸਿੱਧੇ ਰੂਪ 'ਚ ਲਾਗੂ ਕਰ ਰਹੀ ਹੈ ਔਰ ਲਗਾਤਾਰ PM ਸ਼੍ਰੀ ਤੇ SOE school ਦੇ ਜਿਹੜੇ ਨਵੇਂ ਮਾਡਲ ਲੈ ਕੇ ਆ ਰਹੀ ਹੈ। ਔਰ ਇੱਕ ਪਾਸੇ ਮੁੱਖ ਮੰਤਰੀ ਸਾਨੂੰ ਇਹ ਕਹਿੰਦਾ ਵੀ ਅਸੀਂ ਕੇਂਦਰ ਸਰਕਾਰ ਦੀ ਜਿਹੜੀ ਨਵੀਂ ਸਿੱਖਿਆ ਨੀਤੀ 2020 ਆ ਉਹਨੂੰ ਨਹੀਂ ਲਾਗੂ ਕਰਾਂਗੇ, ਪਰ ਅਸਿੱਧੇ ਰੂਪ ਦੇ ਵਿੱਚ ਕੀ ਹੁਣ ਤਾਂ ਸ਼ਰੇਆਮ ਹੀ ਲਾਗੂ ਕੀਤੀ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਇਸ ਬਿਆਨ ਨੂੰ ਭਾਵੇਂ ਇਹ ਰਾਜਨੀਤਿਕ ਬਿਆਨ ਸਭ ਸਮਝ ਲੈਣ, ਵੀ ਇਸ ਨਵੀਂ ਸਿੱਖਿਆ ਨੀਤੀ 2020 ਨੂੰ ਰੱਦ ਕਰਨ ਦਾ ਮਤਾ ਵਿਧਾਨ ਸਭਾ 'ਚ ਪਾਸ ਕਰਨ, ਕਿਉਂਕਿ ਇਹ ਜਿਹੜੀ ਸਿੱਖਿਆ ਨੀਤੀ ਹੈ ਇਹ ਪੰਜਾਬ ਦੇ ਲੋਕਾਂ ਦਾ ਉਜਾੜਾ ਕਰਨ ਜਾ ਰਹੀ ਹੈ ਔਰ ਇਸ ਉਜਾੜੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਵੱਡਾ ਹਿੱਸਾ ਜਿਹੜਾ ਰੋਲ ਨਿਭਾਉਣਾ ਚਾਹੁੰਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਪਵਨ ਬਾਈ ਦੇ ਨਾਲ, ਉਹਨਾਂ ਨੇ ਇਤਰਾਜ਼ ਜਤਾਇਆ ਕਿ ਜਿਹੜੇ ਫਾਲਤੂ ਖਰਚੇ ਕੀਤੇ ਜਾਣੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤੀ ਚਮਕਾਉਣ ਲਈ, ਇਹ ਨਹੀਂ ਹੋਣੇ ਚਾਹੀਦੇ। ਪੰਜਾਬ ਦੇ ਲੋਕਾਂ ਦਾ ਆਫੀਸ਼ੀਅਲ ਤੌਰ ਤੇ 20 ਕਰੋੜ ਰੁਪਇਆ ਇਹਨਾਂ ਨੀਂਹ ਪੱਥਰਾਂ ਤੇ ਬਰਬਾਦ ਕੀਤਾ ਜਾਣਾ ਹੈ, ਇਹਨਾਂ ਆਓ ਭਗਤ ਤੇ ਬਰਬਾਦ ਕੀਤਾ ਜਾਣਾ ਹੈ। ਤੇ 20 ਕਰੋੜ ਪੰਜਾਬ ਜਿਹੜਾ ਪਹਿਲਾਂ ਹੀ ਕਰਜ਼ਾਈ ਹੈ, ਜਿਹੜਾ ਪਹਿਲਾਂ ਹੀ ਡੁੱਬਿਆ ਹੋਇਆ ਹੈ, ਉਹਦਾ 20 ਕਰੋੜ ਹੋਰ ਕਿਉਂ? ਤੇ ਨਾਲ ਉਹਨਾਂ ਨੇ ਕਿਹਾ ਇਹ 20 ਕਰੋੜ ਨਾਲ ਨਹੀਂ ਸਰਨਾ, ਜਿਹੜਾ ਅਧਿਆਪਕਾਂ ਦੀ ਜੇਬ ਚੋਂ ਪੈਸੇ ਜਾਣੇ ਆ ਉਹ ਵੱਖਰੇ ਹੈ। ਤਾਂ ਭਗਵੰਤ ਸਿੰਘ ਮਾਨ ਜਿਹੜੇ ਕਹਿੰਦੇ ਸੀ ਕਿ ਨੀਂਹ ਪੱਥਰਾਂ ਨਾਲ ਤਾਂ ਢੱਠੇ ਖੁਰਕਦੇ ਹੁੰਦੇ ਆ, ਮੈਂ ਉਹ ਨੀਂਹ ਪੱਥਰਾਂ ਤੋਂ ਕੀ ਲੈਣਾ, ਨੀਂਹ ਪੱਥਰ ਨੀਂਹ ਪੱਥਰ ਹੀ ਰਹਿ ਜਾਂਦੇ ਆ। ਤਾਂ ਹੁਣ ਚਾਹੇ ਕੰਮ ਚੱਲ ਰਿਹਾ, ਚਾਹੇ ਕੰਮ ਹੋਣ ਵਾਲਾ ਹੈ, ਚਾਹੇ ਕੰਮ ਹੋ ਚੁੱਕਿਆ, ਉਹਦਾ ਨੀਂਹ ਪੱਥਰ ਰੱਖਣਾ ਜ਼ਰੂਰੀ ਹੈ। ਇੱਕ ਸਕੂਲ ਦੇ ਵਿੱਚ ਜੇ ਤਿੰਨ ਕੰਮ ਹੈ ਤਾਂ ਤਿੰਨਾਂ ਦਾ ਨੀਂਹ ਪੱਥਰ ਰੱਖਿਆ ਜਾਣਾ। 5-5 ਹਜ਼ਾਰ ਰੁਪਇਆ ਤਿੰਨ ਨੀਂਹ ਪੱਥਰਾਂ ਤੇ ਖਰਚਾ ਕਰ ਦਿੱਤਾ ਜਾਵੇਗਾ, ਪਰ ਇਹ 5000 ਰੁਪਇਆ ਇਹ ਨਹੀਂ ਕਿ ਇੱਕ ਨੀਂਹ ਪੱਥਰ ਦੇ ਵਿੱਚ ਹੀ ਦੋ ਕੰਮ ਹੋਰ ਐਡ ਕਰ ਲਏ ਜਾਣ। ਤਾਂ ਜਿਹੜੇ ਕਹਿੰਦੇ ਸੀ ਕਿ ਸਾਨੂੰ ਪਤਾ ਪੈਸਾ ਕਿੱਥੋਂ ਬਚਦਾ, ਤਾਂ ਉਹ ਹੁਣ ਪੈਸਾ ਤਬਾਹ ਕਰਨ ਤੇ ਤੁਰਿਆ। ਸਿੱਖਿਆ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੋਲਿਟਿਕਸ ਨੂੰ ਵਾੜਿਆ ਜਾ ਰਿਹਾ, ਜਿਹੜੀ ਕਿ ਬੜੀ ਮੰਦਭਾਗੀ ਹੈ, ਜਿਹਦੇ ਤੇ DTF ਡਟ ਕੇ ਇਹਦਾ ਵਿਰੋਧ ਕਰ ਰਹੀ ਹੈ।